ਅਸੀਂ ਖ਼ੁਦ ਚੰਗੇ ਹੋਵਾਂਗੇ ਤਾਂ ਸਾਰਾ ਸਿਸਟਮ ਹੀ ਚੰਗਾ ਹੋਵੇਗਾ। ਅਸੀਂ ਖ਼ੁਦ ਚੰਗੇ ਹੋਵਾਂਗੇ ਤਾਂ ਸਾਰਾ ਸਿਸਟਮ ਹੀ ਚੰਗਾ ਹੋਵੇਗਾ। ਆਓ, ਸਿਸਟਮ ਨੂੰ ਕੋਸਣ ਦੀ ਥਾਂ ਖ਼ੁਦ ਨੂੰ ਹੀ ਕੋਸੀਏ। ਅਸੀਂ ਆਪਣੇ ਬਾਰੇ ਨਹੀਂ, ਅਸੀਂ ਆਪਣੇ ਬਾਰੇ ਨਹੀਂ, ਆਪਣੇ ਸਮਾਜ ਬਾਰੇ ਸੋਚੀਏ, ਆਪਣੇ ਸਮਾਜ ਬਾਰੇ ਸੋਚੀਏ, ਸਮਾਜ ਬਾਰੇ ਸੋਚੀਏ। ਅਸੀਂ ਖ਼ੁਦ ਚੰਗੇ ਹੋਵਾਂਗੇ ਤਾਂ ਸਾਰਾ ਸਿਸਟਮ ਹੀ ਚੰਗਾ ਹੋਵੇਗਾ। ਸੁਣ ਸੰਗਰੂਰਵੀ, ਅਸੀਂ ਖ਼ੁਦ ਚੰਗੇ ਹੋਵਾਂਗੇ ਤਾਂ ਸਾਰਾ ਸਿਸਟਮ ਹੀ।